ਹਾਂਜੀ, ਅੱਜ ਆਏ ਹਾਂ ਆਪਾਂ ਬਲਵਿੰਦਰ ਸਿੰਘ ਦੇ ਪਿੰਡ ਜੰਡੀ, ਔਰ ਜੰਡੀ ਅਸੀਂ ਖਾਦ ਪਾਈ ਸੀ ਜੀ ਭੂ ਅਸਤਰ। ਆਪਾਂ ਦੇਖਦੇ ਹਾਂ ਵੀ ਝੋਨੇ ਵਿੱਚ ਭੂ ਅਸਤਰ ਦਾ ਨੇ ਕੀ ਅਸਰ ਦਿਖਾਇਆ, ਠੀਕ ਹੈ ਨਾ। ਇੱਕ ਖੇਤ ਵਿੱਚ ਇਹਨਾਂ ਨੇ, ਤਿੰਨ ਖੇਤਾਂ 'ਚ ਇਹਨਾਂ ਨੇ ਪਾਈ ਹੈ, ਇੱਕ ਖੇਤ 'ਚ ਨਹੀਂ ਪਾਈ। ਆਪਾਂ ਜਿਹੜੇ ਤਿੰਨ ਖੇਤ ਆ, ਉਹਨਾਂ ਵਿੱਚੋਂ ਇੱਕ ਖੇਤ ਦਾ ਝੋਨਾ ਚੈੱਕ ਕਰਦੇ ਹਾਂ ਕਿ ਜਿਹੜੀ ਝੋਨੇ ਦੀ ਲੈਂਥ ਕਿੰਨੀ ਨਿਕਲੀ ਹੈ ਤੇ ਜਿਹੜਾ ਭੂ ਅਸਤਰ ਨੇ ਕੰਮ ਕਿੰਨਾ ਜ਼ਬਰਦਸਤ ਕੀਤਾ ਹੈ। ਪਹਿਲਾਂ ਤਾਂ ਆਪਾਂ ਖੇਤ ਵਿੱਚ ਥੋੜੀ ਨਿਗਾਹ ਮਰਵਾਵਾਂਗੇ। ਦੇਖੋ ਜੀ ਕਿੰਨੀ ਹਰਿਆਵਲ ਹੈ, ਝੋਨੇ ਦਾ ਇੱਕ ਅਲੱਗ ਹੀ ਰੰਗ ਹੈ, ਅਲੱਗ ਹੀ ਰੂਪ ਹੈ। ਤੇ ਆਓ ਆਪਾਂ ਹੁਣ ਇੱਕ ਦੇਖਦੇ ਹਾਂ, ਆਹ ਬੰਦਾ ਹੈਗਾ ਜੀ ਤਕਰੀਬਨ, ਇੱਧਰ ਮਾਰਿਓ ਜੀ ਕੈਮਰਾ। ਇਹ ਬੰਦੇ ਦਾ ਕੱਦ ਹੈਗਾ ਤਕਰੀਬਨ ਤਕਰੀਬਨ 5.5 ਫੁੱਟ। ਆਪਾਂ ਇਹਨੂੰ ਝੋਨੇ 'ਚ ਵਾੜਦੇ ਹਾਂ, ਦੇਖਦੇ ਹਾਂ ਸਾਡਾ ਝੋਨਾ, ਝੋਨੇ ਦੀ ਲੈਂਥ ਕਿੰਨੀ ਹੈ। ਹਾਂਜੀ ਭਾਜੀ, ਆਓ ਜੀ, ਝੋਨੇ 'ਚ ਵੜੋ, ਵੜੋ ਜੀ, ਵੜੋ। ਹਾਂਜੀ, ਥੋੜਾ ਅੱਗੇ ਜਾਓ। ਹਾਂਜੀ, ਹੁਣ ਤੁਸੀਂ ਦੇਖੋ, ਆਹ ਝੋਨਾ ਅਗਰ ਆਪਾਂ ਚੈੱਕ ਕਰੀਏ ਤਾਂ ਝੋਨਾ ਇਹਨਾਂ ਦੇ ਤਕਰੀਬਨ ਮੂੰਹ ਤੱਕ ਆਂਦਾ ਹੈ, ਯਾਨੀ ਇਹਨਾਂ ਦੇ ਮੋਢੇ ਤੋਂ ਵੀ ਉੱਪਰ ਜਾ ਰਿਹਾ ਹੈ। ਹਾਂਜੀ, ਠੀਕ ਹੈ ਜੀ, ਮੋਢੇ ਤੋਂ ਉੱਪਰ ਜਾ ਰਿਹਾ ਹੈ। ਤੇ ਝੋਨੇ ਦਾ ਕੱਦ ਨੀਅਰ ਅਬਾਊਟ 5 ਫੁੱਟ ਤੋਂ ਵੀ ਉੱਪਰ ਹੀ ਹੈ। ਤੇ ਜਿਸ ਵਿੱਚ ਆਪਾਂ ਨਹੀਂ ਪਾਇਆ ਭੂ ਅਸਤਰ, ਆਜੋ ਆਪਾਂ ਹੁਣ ਉਹਨੂੰ ਚੈੱਕ ਕਰਦੇ ਹਾਂ। ਆਪਾਂ ਹੁਣ ਚੈੱਕ ਕਰੀਏ ਬਲਵਿੰਦਰ ਸਿੰਘ ਦਾ ਦੂਜਾ ਖੇਤ ਜੰਡੀ ਪਿੰਡ ਦੇ ਵਿੱਚ, ਠੀਕ ਹੈ। ਤੇ ਪਹਿਲਾਂ ਤੁਸੀਂ ਇਉਂ ਕਰੋ ਜੀ, ਕੈਮਰਾ ਮਾਰ ਕੇ ਦਿਖਾਓ ਵੀ ਜੰਡੀ ਪਿੰਡ ਹੀ ਹੈ, ਠੀਕ ਹੈ ਜੀ। ਆਹ ਸਾਡੇ ਜੰਡੀ ਪਿੰਡ ਦਾ ਝੰਡੀ ਪੀਰ ਸਰਕਾਰ ਦਾ ਇੱਧਰ ਨੂੰ ਘੁਮਾਓ ਮਾੜਾ ਜਿਹਾ, ਪਿੱਛੇ ਤੋਂ ਵੀ ਕੈਮਰਾ ਘੁਮਾਓ।
ਝੰਡੀ ਪੀਰ ਸਰਕਾਰ ਦਾ ਸਥਾਨ ਹੈ ਜੀ।
ਠੀਕ ਹੈ ਜੀ, ਹੁਣ ਇੱਧਰ ਆਓ। ਹੁਣ ਆਪਾਂ ਖੇਤ ਦੇ ਵਿੱਚ ਦੇਖਦੇ ਹਾਂ ਜੀ, ਜਿੱਥੇ ਭੂ ਅਸਤਰ ਨਹੀਂ ਪਿਆ ਤਾਂ ਉੱਥੇ ਕੀ ਰਿਜ਼ਲਟ ਮਿਲਿਆ ਝੋਨੇ ਦਾ। ਹਾਂਜੀ ਭਾਜੀ, ਵੜੋ ਅੰਦਰ। ਹਾਂਜੀ ਭਾਜੀ, ਹੁਣ ਆਪਣਾ ਕੋਈ ਵੀ ਝੋਨਾ ਫੜ ਕੇ ਆਪਣੇ ਇਦਾਂ ਨਾਲ ਲਾਓ। ਹਾਂ, ਹਾਂਜੀ, ਦੇਖੋ ਝੋਨੇ ਦਾ, ਇਹਦੀ ਲੰਬਾਈ ਦੇਖ ਲਓ, ਇਹ ਝੋਨੇ ਦਾ ਰੰਗ ਵੀ ਦੇਖ ਲਓ। ਇਹ ਹੈ ਜੀ ਸਾਡੇ ਭੂ ਅਸਤਰ ਦਾ ਰਿਜ਼ਲਟ। ਹਲੇ ਸਿਰਫ ਇੱਥੇ ਇਕੱਲਾ ਭੂ ਅਸਤਰ ਪਿਆ, ਅਗਰ ਇਹਦੇ ਵਿੱਚ ਮੈਜਿਕ ਗਰੋ ਤੇ ਔਲਿਵ ਪੈ ਜਾਂਦਾ, ਇਹਦਾ ਰਿਜ਼ਲਟ ਤਿੰਨ ਗੁਣਾ, ਉਹਦਾ ਰਿਜ਼ਲਟ ਇਹਦੇ ਨਾਲੋਂ ਵਧੀਆ ਹੋਣਾ ਸੀ। ਫਿਰ ਵੀ ਜਿੰਨੇ ਡੱਕੇ ਇੱਧਰ ਨੇ, ਉਸ ਤੋਂ ਤਕਰੀਬਨ ਢਾਈ ਗੁਣਾ ਜ਼ਿਆਦਾ ਡੱਕੇ ਉੱਧਰ ਹੈਗੇ ਨੇ। ਤੇ ਤੁਸੀਂ ਕੋਈ ਵੀ ਪਰਸਨ ਪਿੰਡ ਦਾ ਜਾਂ ਸ਼ਹਿਰ ਦਾ, ਜਿਹਨੂੰ ਇਹ ਵਹਿਮ ਹੋਵੇ ਕਿ ਯਾਰ ਇਹ ਮਤਲਬ ਵੀਡੀਓ ਫੇਕ ਹੈ ਜਾਂ ਇਹ ਰਿਜ਼ਲਟ ਫੇਕ ਹੈ, ਤਾਂ ਆ ਕੇ ਦੋਨੇ ਖੇਤ ਚੈੱਕ ਕਰ ਸਕਦਾ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।